ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲਿਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਕਹਿੰਦੇ ਨੇ ਕਿ ਠੋਕਰ ਬੰਦੇ ਨੂੰ ਰਾਹ ਦਿਖਾਉਂਦੀ ਹੈ ਤੇ ਮਾੜੀ ਘੜੀ ਬੰਦੇ ਨੂੰ ਸਬਕ ਸਿਖਾਉਂਦੀ ਹੈ। ਹਿੰਮਤ ਬੰਦੇ ਨੂੰ ਡਿੱਗ ਡਿੱਗ ਕੇ ਉੱਠਣਾ ਸਿਖਾਉਂਦਾ ਹੈ। ਸੋ ਅਗਰ ਤੁਹਾਡੇ ਅੰਦਰ ਜੀਣ ਦਾ ਜਜ਼ਬਾ ਹੈ ਨਾ ਤੇ ਹਿੰਮਤ ਹੈ, ਤੇ ਤੁਸੀਂ ਕੁਝ ਵੀ ਜ਼ਿੰਦਗੀ 'ਚ ਹਾਸਲ ਕਰ ਸਕਦੇ ਹੋ ਤੇ ਜਿੰਨੇ ਵੀ ਔਖੇ ਤੋਂ ਔਖੇ ਹਾਲਾਤ ਹੈ ਨਾ, ਉਹ ਸੌਖੇ ਲੱਗਣ ਲੱਗ ਜਾਂਦੇ ਆ। ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਜੀ ਨਵੀਂ ਉਡਾਰੀ ਤੇ ਮੈਂ ਸੁਰਭੀ ਸ਼ਰਮਾ ਹਾਜ਼ਰ ਹੋ ਚੁੱਕੀ ਹਾਂ ਇੱਕ ਵਾਰ ਫਿਰ ਤੋਂ ਇੱਕ ਉੱਭਰਦੇ ਹੋਏ ਸਿਤਾਰੇ ਦੇ ਨਾਲ, ਜਿਨ੍ਹਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ, ਉਹਨਾਂ ਦੀ ਜ਼ਿੰਦਗੀ ਬਾਰੇ ਜਾਣਾਂਗੇ। ਤੇ ਇਹ ਪਰਸਨੈਲਿਟੀ ਅੱਜ ਜੋ ਸਾਡੇ ਨਾਲ ਮੌਜੂਦ ਹੈ ਨਾ, ਉਹ ਕਾਫੀ ਜ਼ਿਆਦਾ ਥੋੜੀ ਫੇਮਸ ਵੀ ਹੈ। ਸੋ ਹੋਰ ਵੀ ਗੱਲਬਾਤ ਉਹਨਾਂ ਨਾਲ ਕਰਾਂਗੇ ਤੇ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਬਹੁਤ ਬਹੁਤ ਸਵਾਗਤ ਹੈ ਜੀ ਪਰਮਿੰਦਰ ਜੀ ਸਾਡੇ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਨੂੰ ਇੱਥੇ ਬੁਲਾਉਣ ਲਈ, ਇੰਨਾ ਮਾਣ ਸਤਿਕਾਰ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਪਰਮਿੰਦਰ ਜੀ ਇੱਕ ਫੇਮਸ ਪਰਸਨੈਲਿਟੀ ਹੈ, ਪਰਮ ਚੀਮਾ ਨਾਮ ਤੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ। ਸੋ ਪਰਮਿੰਦਰ ਜੀ, ਆਪਣੇ ਬਾਰੇ ਖੁਦ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਨੂੰ ਹੁਣ ਤੁਸੀਂ ਚਲੋ ਫੇਮਸ ਕਹਿ ਰਹੇ, ਮੈਨੂੰ ਤਾਂ ਅੱਜ ਵੀ ਇਹ ਚੀਜ਼ ਲੱਗਦੀ ਹੈ ਕਿ ਬੜੀ ਦੂਰ ਹੈ ਜੀ, ਇਹ ਫੇਮਸ ਹੋਣਾ ਇੱਕ ਬੜਾ ਸੁਪਨਾ ਹੀ ਲੱਗਦਾ। ਅਤੇ ਇਹ ਸ਼ੁਰੂਆਤ ਜਿੱਦਾਂ ਕਿ ਸ਼ੋਅ ਦਾ ਨਾਮ ਹੈ, ਮੈਂ ਬੜਾ ਖੁਸ਼ਕਿਸਮਤ ਆ ਕਿ ਮੈਨੂੰ ਤੁਸੀਂ ਇਹਦੇ ਵਿੱਚ ਬੁਲਾਇਆ, ਕਿਉਂਕਿ ਨਾਮ ਬਿਲਕੁਲ ਸਹੀ ਹੈ, ਨਵੀਂ ਉਡਾਰੀ। ਤਾਂ ਮੇਰੇ ਲਈ ਇਹ ਬਿਲਕੁਲ ਨਵੀਂ ਉਡਾਰੀ ਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਮੈਂ ਹਜੇ ਸ਼ੁਰੂਆਤ ਆਪਣੀ ਲਾਈਫ ਦੇ ਸ਼ੁਰੂਆਤੀ ਫੇਜ਼ 'ਚ ਹੀ ਹਾਂ। ਮੈਂ ਲਿਖਣ ਦੀ ਵੀ ਕੋਸ਼ਿਸ਼ ਕਰ ਰਿਹਾ, ਗਾਉਣ ਦੀ ਵੀ ਕੋਸ਼ਿਸ਼ ਹੀ ਚੱਲ ਰਹੀ ਹੈ। ਸੋ ਪਰ ਇਹ ਹੈ ਵੀ ਉਹਨੂੰ ਪਿਆਰ ਬਹੁਤ ਮਿਲਿਆ ਲੋਕਾਂ ਵੱਲੋਂ, ਇਹ ਚੀਜ਼ ਮੇਰੇ ਲਈ ਬੜੀ ਨਵੀਂ ਸੀ।
ਤੇ ਆਪਾਂ ਜਾਣਨਾ ਚਾਹਾਂਗੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਕਿੱਥੋਂ ਤੁਸੀਂ ਸਟੱਡੀ ਕੀਤੀ?
ਮੈਂ ਜੀ ਜਲੰਧਰ ਦੇ ਪਿੰਡ 'ਚ ਹੀ, ਜਲੰਧਰ ਦੇ ਵਿੱਚ ਹੀ ਪੈਂਦਾ ਜੰਡਿਆਲਾ ਮੰਜਕੀ, ਉੱਥੋਂ ਬਿਲੋਂਗ ਕਰਦਾ। ਅਤੇ ਮੇਰੀ ਸਟੱਡੀ ਵੈਸੇ ਤਾਂ ਮੈਂ ਪਲੱਸ 2 ਤੱਕ ਮੈਨੂੰ ਕੋਈ ਆਈਡੀਆ ਨਹੀਂ ਸੀ। 12th ਤੱਕ ਮੈਂ, ਸਾਡਾ ਇੱਕੋ ਹੀ ਜੋ ਪੰਜਾਬੀਆਂ ਦਾ ਸੁਪਨਾ ਹੁੰਦਾ ਜੀ ਬਾਹਰ ਜਾਣਾ, ਕਿ ਅਸੀਂ ਬਾਹਰ ਜਾਣਾ।
ਜੀ।
ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਸਾਡੇ ਘਰ ਦੇ ਵੀ ਸਾਰੇ ਰਿਲੇਟਿਵਸ ਬਾਹਰ ਹਮੇਸ਼ਾ ਇਹੀ ਕਿ ਤੂੰ ਬਾਹਰ ਆ ਜਾ, ਸਾਰੀ ਸਟੱਡੀ ਬਾਹਰ ਕਰੀ, ਇੱਥੇ ਕੁਛ ਨਹੀਂ ਕਰਨਾ, ਇੱਥੇ ਕੁਛ ਨਹੀਂ ਬਣਨਾ। ਪਰ ਮੈਨੂੰ ਹਮੇਸ਼ਾ ਗਾਉਣ ਦਾ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀ ਬਚਪਨ 'ਚ। ਮੇਰੇ ਫਾਦਰ ਨੂੰ ਬਹੁਤ ਸ਼ੌਂਕ ਗਾਉਣ ਦਾ, ਅਤੇ ਅਸੀਂ ਜਦੋਂ ਵੀ ਕਿਤੇ ਉਹਨਾਂ ਦੇ ਨਾਲ ਹੀ, ਮੈਂ ਹਮੇਸ਼ਾ ਜਦੋਂ ਉਹਨਾਂ ਨੇ ਕਿਤੇ ਜਾਣਾ, ਮੈਂ ਨਾਲ ਹੀ ਉਹਨਾਂ ਦੇ ਵਿੱਚ ਗੱਡੀ ਦੇ ਹਮੇਸ਼ਾ ਨਾਲ ਹੀ ਜਾਣਾ ਪੱਕਾ ਉਹਨਾਂ ਦੇ ਨਾਲ ਬੈਠ ਕੇ, ਅਤੇ ਉਹਨਾਂ ਨੇ ਗਾਉਂਦੇ ਜਾਣਾ ਗਾਣੇ, ਅਤੇ ਉਹਨਾਂ ਨੂੰ ਸੁਣ ਸੁਣ ਕੇ ਹੀ ਮੈਨੂੰ ਗਾਉਣ ਦੀ ਚਾਹਨਾ ਜਾਗੀ ਉਹਨਾਂ ਤੋਂ ਹੀ।
ਹੂੰ।
ਸੋ ਉਹ ਤੋਂ ਬਾਅਦ 'ਚ ਸਟੱਡੀ ਕਮਰਸ 'ਚ ਕੀਤੀ, ਮਨ ਨਹੀਂ ਲੱਗਾ, ਆਇਲਸ ਕੀਤੀ, ਬਾਹਰ ਜਾਣ ਦੀ ਵੀ ਕੋਸ਼ਿਸ਼ ਕੀਤੀ, ਨਹੀਂ ਬਣਿਆ। ਪਰ ਉਹ ਇੱਕ ਪੁਆਇੰਟ ਸੀ, ਉੱਥੇ ਮੈਨੂੰ ਪਤਾ ਲੱਗਾ ਕਿ ਇਹ ਰਸਤਾ ਮੇਰੇ ਲਈ ਨਹੀਂ ਬਣਿਆ।
ਨਹੀਂ ਬਣਿਆ।
ਅਤੇ ਉਸ ਤੋਂ ਬਾਅਦ 'ਚ ਫਿਰ ਮੈਂ ਇੱਥੇ ਜਲੰਧਰ ਦੇ ਵਿੱਚ ਹੀ APJ ਦੇ ਵਿੱਚ ਆਪਣੀ ਬੈਚਲਰਸ ਮਿਊਜ਼ਿਕ ਦੇ ਵਿੱਚ ਹੀ ਕੀਤੀ ਅਤੇ ਉਸ ਡਿਗਰੀ ਤੋਂ ਬਾਅਦ 'ਚ ਫਿਰ ਐਸੀ ਫਿਰ ਇਸੇ ਪਾਸੇ ਲੜੀ ਬਣ ਗਈ, ਫਿਰ ਇਸ ਕੰਮ ਦੇ ਨਾਲ ਜੁੜਿਆ।
ਫਿਰ ਤੁਹਾਨੂੰ ਲੱਗਾ ਹੋਣਾ ਕਿ ਮੈਂ ਸਹੀ ਫੈਸਲਾ ਲਿਆ ਜਿਹੜਾ ਵੀ ਲਿਆ।
ਬਿਲਕੁਲ ਜੀ, ਬਿਲਕੁਲ। ਫਿਰ ਉਹ ਇਕੱਲੇ ਇਕੱਲੇ ਫੈਸਲੇ ਜਿੰਨੇ ਗਲਤ ਲੱਗਦੇ ਸੀ, ਉਹ ਸਾਰੇ ਆਪਣੇ ਆਪ ਹੀ ਸਹੀ ਹੋ ਗਏ।
ਉਹੀ ਨਾ, ਰਾਹ ਤੁਹਾਡੇ ਅੱਗੇ ਜਦੋਂ ਖੁੱਲ੍ਹ ਜਾਂਦਾ, ਜੇ ਤੁਹਾਡਾ ਟੈਲੈਂਟ ਹੈ ਨਾ, ਉਹੀ ਤੁਹਾਡਾ ਅਸਲ ਰਾਹ ਹੁੰਦਾ। ਬਸ ਤੁਹਾਨੂੰ ਫੋਕਸ ਕਰਨ ਦੀ ਜ਼ਰੂਰਤ ਹੁੰਦੀ ਹੈ ਆਪਣੇ ਹੁਨਰ ਦੇ ਉੱਤੇ। ਤੋ ਪਰਮਿੰਦਰ ਜੀ, ਤੁਸੀਂ ਕਦੋਂ ਤੋਂ, ਮਤਲਬ ਤੁਸੀਂ ਕਿਹਾ ਬਚਪਨ ਤੋਂ ਸ਼ੁਰੂਆਤ ਕੀਤੀ ਸੀ, ਉਹ ਕਿਹੜਾ ਟਾਈਮ ਸੀਗਾ ਜਦੋਂ ਤੁਸੀਂ ਪਹਿਲੀ ਵਾਰੀ ਗੀਤ ਗਾਉਣੇ ਸ਼ੁਰੂ ਕੀਤੇ ਜਾਂ ਤੁਹਾਨੂੰ ਪਤਾ ਲੱਗਾ, ਤੁਹਾਡੇ ਪੇਰੈਂਟਸ ਨੂੰ ਪਤਾ ਲੱਗਾ?
ਗਾਉਣ ਦੀ ਸ਼ੁਰੂਆਤ ਮੈਂ, ਕਿਉਂਕਿ ਮੇਰੀ ਆਦਤ ਹੁੰਦੀ ਸੀ ਕਿ ਘਰੇ ਜਿੱਦਾਂ TV ਦੇ ਉੱਤੇ ਆਪਾਂ ਕਿਸੇ ਵੀ ਦੇਖੀਏ, ਸਿੰਗਰ ਨੂੰ ਦੇਖੀਏ, ਪੁਰਾਣੇ, ਚਾਹੇ ਹਿੰਦੀ ਗਾ ਰਹੇ ਨੇ ਚਾਹੇ ਪੰਜਾਬੀ ਗਾ ਰਹੇ, ਉਹਨਾਂ ਸਾਰਿਆਂ ਨੂੰ ਗਾ ਕੇ ਉਹਨਾਂ ਨੂੰ ਇਮੀਟੇਟ ਕਰਨ ਦੀ, ਨਕਲ ਕਰਨ ਦੀ ਮੈਨੂੰ ਬੜੀ ਆਦਤ ਸੀ।
ਹੂੰ
ਚਾਹੇ ਕੋਈ ਐਡ ਹੋਵੇ ਜਾਂ ਕੁਛ ਵੀ ਹੋਵੇ, ਮਿਮਿਕਰੀ ਕਰਦੇ ਸੀ, ਗਾਉਣ ਦੀ ਮਿਮਿਕਰੀ ਕਰਦੇ ਸੀ, ਉਹਨਾਂ ਦੀਆਂ ਡਾਇਲੋਗਸ ਦੀ ਮਿਮਿਕਰੀ ਕਰਦੇ ਸੀ। ਅਤੇ ਉਸ ਕਰਕੇ ਜਦੋਂ ਸਕੂਲੇ ਕੋਈ ਫੰਕਸ਼ਨ ਹੋਣਾ, ਫਿਰ ਸਕੂਲ ਦੇ ਵਿੱਚ ਉਹਨਾਂ ਨੇ ਕਹਿਣਾ ਵੀ ਤੁਸੀਂ ਗੀਤ ਗਾਓਗੇ, ਤਾਂ ਮੈਂ ਹਮੇਸ਼ਾ ਤਿਆਰ ਰਹਿੰਦਾ ਸੀ, ਭਾਵੇਂ ਸਟੇਜ 'ਤੇ ਚੜ੍ਹਦੇ ਸਾਰ ਹੀ ਮੈਨੂੰ ਭੁੱਲ ਜਾਣੇ ਗੀਤ।
ਹੂੰ
ਮੇਰੇ ਨਾਲ ਇੱਦਾਂ ਹੋਇਆ ਵੀ ਇੱਕ ਇੰਸੀਡੈਂਟ ਕਿ ਸਕੂਲ ਦੇ ਵਿੱਚ ਉਦੋਂ ਸਰਬਜੀਤ ਚੀਮੇ ਭਾਈ ਉਹਨਾਂ ਨੂੰ ਬਹੁਤ ਸੁਣਦੇ ਹੁੰਦੇ ਸੀ, ਉਹਨਾਂ ਦਾ ਗੀਤ ਆਇਆ, ਮੈਂ ਗਾ ਰਿਹਾ ਸਟੇਜ 'ਤੇ ਸਕੂਲ ਦੇ ਵਿੱਚ ਹੀ ਪਹਿਲੀ ਵਾਰੀ। ਮੈਨੂੰ ਗਾਉਂਦੇ ਗਾਉਂਦੇ ਪਹਿਲੀ ਲਾਈਨ ਤੋਂ ਬਾਅਦ ਸਭ ਭੁੱਲ ਗਿਆ। ਫਿਰ ਸਾਰੇ ਟੀਚਰਸ, ਮੇਰੇ ਘਰ ਦੇ ਉੱਥੇ ਬੈਠੇ ਸੀ, ਉਹਨਾਂ ਨੇ ਅਤੇ ਸਾਰੇ ਬੱਚਿਆਂ ਨੇ ਨਾਲ ਗਾਇਆ ਅਤੇ ਮੈਨੂੰ ਉਦੋਂ ਬੜਾ ਉਤਸ਼ਾਹ ਮਿਲਿਆ ਕਿ ਨਹੀਂ, ਇਹ ਕੋਈ ਗੱਲ ਨਹੀਂ ਵੀ ਇਹੀ।
ਹੂੰ।
ਪਰ ਉਦੋਂ ਚਾਅ ਉਦੋਂ ਜਾਗ ਗਿਆ ਵੀ ਇਹੀ ਕਰਨਾ, ਸਟੇਜ 'ਤੇ ਖੜ੍ਹ ਕੇ ਜੋ ਫੀਲਿੰਗ ਆਈ ਇਹੀ ਚਾਹੀਦੀ।
ਸੋ ਗੱਲਾਂ ਇਸੇ ਤਰੀਕੇ ਨਾਲ ਅਸੀਂ ਅੱਗੇ ਕੰਟੀਨਿਊ ਰੱਖਾਂਗੇ, ਪਰ ਇਸ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਗੀਤ ਮੈਂ ਜ਼ਰੂਰ ਤੁਹਾਡੇ ਤੋਂ ਸੁਣਨਾ ਚਾਹੂੰਗੀ।
ਜੀ। ਮੈਂ ਤੁਹਾਨੂੰ ਜੇ, ਕਿਉਂਕਿ ਤੁਸੀਂ ਸ਼ੁਰੂਆਤ ਉੱਥੋਂ ਕੀਤੀ, ਮੈਂ ਤੁਹਾਨੂੰ ਉਹੀ ਸੁਣਾਊਂਗਾ ਜਿਹੜਾ ਮੈਂ ਅਮਰਿੰਦਰ ਗਿੱਲ ਭਾਜੀ ਦੇ ਗੀਤ ਦੀਆਂ ਆਪ ਲਾਈਨਾਂ ਲਿਖੀਆਂ ਸੀ ਕੁਝ ਸਤਰਾਂ।
ਜੀ।
ਜੇ ਅੱਖਰਾਂ ਵਿੱਚ ਪਰੋ ਸਕਦਾ ਤਾਂ ਆਪਣੇ ਸਾਹ ਪਰੋ ਲਾਂ ਮੈਂ। ਇਹ ਦੁਨੀਆ ਭਾਲਦੀ ਥੱਕ ਜੇ ਤੈਨੂੰ ਦਿਲ ਵਿੱਚ ਲਕੋ ਲਾਂ ਮੈਂ। ਜਦੋਂ ਤੂੰ ਦਿਲ ਤੇ ਹੱਥ ਰੱਖਣਾ, ਇਹ ਨਬਜ਼ਾਂ ਫੇਰ ਖੜਨੀਆਂ ਨੇ। ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ। ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ।
ਵਾਹ ਜੀ ਵਾਹ, ਕਿਆ ਬਾਤ! ਗੱਲਾਂ ਅਸੀਂ ਵੀ ਬਹੁਤ ਸਾਰੀਆਂ ਕਰਨੀਆਂ ਨੇ, ਪਰ ਇਸ ਤੋਂ ਪਹਿਲਾਂ ਜੋ ਇਹਨਾਂ ਨੇ ਗੀਤ ਸੁਣਾਇਆ ਨਾ ਹੁਣੀ, ਅਸੀਂ ਇਹਦੀ ਤਾਂ ਥੋੜ੍ਹੇ ਜਿਹੇ ਹਿਸਟਰੀ ਜ਼ਰੂਰ ਜਾਣਾਂਗੇ, ਕਿਉਂਕਿ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ। ਇਹ ਲਿਰਿਕਸ ਤੁਸੀਂ ਲਿਖੇ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਗੀਤ ਨੂੰ ਗਾਇਆ, ਉਸ ਤੋਂ ਬਾਅਦ ਕਿਹੋ ਜਿਹਾ ਰਿਸਪੌਂਸ ਆਇਆ, ਕਿਹੜੇ ਕਿਹੜੇ ਸੈਲੀਬ੍ਰਿਟੀਜ਼ ਨੇ ਤੁਹਾਨੂੰ ਰਿਸਪੌਂਸ ਦਿੱਤਾ, ਬਲੇਸਿੰਗਸ ਦਿੱਤੀਆਂ, ਇਸ ਸਭ ਬਾਰੇ ਸਾਨੂੰ ਦੱਸੋ ਫਿਰ।
ਇਹ ਗੀਤ ਮੈਂ ਸ਼ੁਰੂਆਤ ਵੈਸੇ ਇਸ ਗੀਤ ਦੀ ਇਸੇ ਕਰਕੇ ਕੀਤੀ ਸੀ ਕਿ ਮੈਨੂੰ ਇਹ ਪਰਸਨਲੀ ਬਹੁਤ ਪਸੰਦ ਹੈ। ਮੈਨੂੰ ਕੀ, ਇਹ ਸਾਰੇ ਪੰਜਾਬੀ, ਹਰ ਇੱਕ ਪੰਜਾਬੀ, ਨਾ ਵੀ ਪੰਜਾਬੀ, ਨਾਨ ਪੰਜਾਬੀ ਨੂੰ ਵੀ ਉਨਾ ਪਸੰਦ ਹੈ।
ਹੂੰ
ਅਮਰਿੰਦਰ ਗਿੱਲ ਭਾਜੀ ਦਾ ਇਹ ਬੈਸਟ ਉਹਨਾਂ ਦੇ ਕਰੀਅਰ ਦਾ ਗੀਤ। ਸੋ ਮੈਂ ਇਹਨੂੰ ਰੋਜ਼ ਗੁਣਗੁਣਾਉਂਦਾ ਸੀ, ਇਹਨੂੰ ਗੁਣਗੁਣਾ ਕੇ ਬੈਠਾ ਹੀ ਸੀ, ਸੁਣਦਾ ਸੀ, ਗੁਣਗੁਣਾ ਰਿਹਾ ਸੀ। ਉਸ ਤੋਂ ਬਾਅਦ 'ਚ ਮੇਰੀ ਇੱਛਾ ਹੋਈ ਕਿ ਕੁਛ ਮੈਂ ਵੀ ਕੁਛ ਆਪਣਾ ਇਹਦੇ ਵਿੱਚ ਆਪਣਾ ਟੇਕ ਦੇਵਾਂ, ਕੁਛ ਮੇਰੇ ਵੱਲੋਂ ਵੀ ਕੋਸ਼ਿਸ਼। ਤੋ 5-10 ਮਿੰਟਾਂ ਦੇ ਵਿੱਚ ਹੀ ਜੋ ਮੈਨੂੰ ਆਮਦ ਹੋਈ, ਕਹਿ ਲਓ ਵੀ ਦੋ ਲਾਈਨਾਂ ਲਿਖੀਆਂ, ਚਾਰ ਲਿਖੀਆਂ, ਲਿਖ ਕੇ ਮੈਂ ਉੱਪਰ ਆਪਣੇ ਸਟੂਡੀਓ 'ਚ ਗਿਆ ਅਤੇ ਉਸ ਤੋਂ ਬਾਅਦ 'ਚ ਮੈਂ ਇਹਨੂੰ ਗਾਇਆ, ਦੁਹਰਾਇਆ, ਬਾਰ-ਬਾਰ ਗਾਇਆ।
ਹੂੰ
ਮੈਨੂੰ ਆਪ ਨੂੰ ਬਹੁਤ ਵਧੀਆ ਲੱਗਾ ਅਤੇ ਫਿਰ ਪਰ ਸੋਚਿਆ ਕਦੇ ਨਹੀਂ ਸੀ ਕਿ ਇਹਦੇ 'ਤੇ ਇੱਦਾਂ ਦਾ ਰਿਸਪੋਂਸ ਆਊਗਾ। ਉਹ ਤੋਂ ਬਾਅਦ 'ਚ ਮੈਂ ਉਹਦੇ 'ਤੇ ਮਿਊਜ਼ਿਕ ਬਣਾਇਆ, ਵੀਡੀਓ ਬਣਾਈ। ਵੀਡੀਓ ਵੀ ਮੈਂ ਘਰੇ ਆਪਣੇ ਸਟੂਡੀਓ 'ਚ ਹੀ, ਰੂਮ 'ਚ ਹੀ ਬਣਾਉਂਦਾ ਹੁੰਦਾ ਅਤੇ ਵੀਡੀਓ ਬਣਾਈ। ਉਹ ਤੋਂ ਬਾਅਦ 'ਚ ਜਦੋਂ ਅਪਲੋਡ ਕੀਤਾ, ਰਾਤ ਨੂੰ ਅਪਲੋਡ ਕਰਕੇ ਮੈਂ ਸੌਂ ਗਿਆ। ਉਸ ਤੋਂ ਬਾਅਦ ਜਦੋਂ ਸਵੇਰੇ ਉੱਠਿਆ, ਉਸ ਤੋਂ ਬਾਅਦ 'ਚ ਇੱਕ ਦਿਨ ਦੇ ਵਿੱਚ ਹੀ ਇਸ ਰਿਸਪੋਂਸ ਨੇ ਮੇਰਾ ਟੋਟਲ ਮਾਈਂਡਸੈਟ ਹੀ ਬਦਲ ਦਿੱਤਾ, ਮੇਰਾ ਦਿਨ ਹੀ ਬਦਲ ਦਿੱਤਾ।
ਹੂੰ
ਉੱਤੋਂ ਸਭ ਤੋਂ ਮੇਨ ਗੱਲ ਸੀ ਕਿ ਅਮਰਿੰਦਰ ਗਿੱਲ ਭਾਜੀ ਦਾ ਮੈਸੇਜ ਆਉਣਾ, ਉਹ ਮੇਰੇ ਲਈ ਬਹੁਤ ਵੱਡੀ ਗੱਲ ਸੀ।
ਹੂੰ
ਕੰਵਰ ਗਰੇਵਾਲ ਭਾਜੀ ਅਤੇ ਸਚਿਨ ਅਹੂਜਾ ਜੀ, ਬਹੁਤ ਵੱਡੇ ਵੱਡੇ ਆਰਟਿਸਟਾਂ ਨੇ ਮੈਨੂੰ ਕੰਟੈਕਟ ਵੀ ਕੀਤਾ, ਸਰਾਹਨਾ ਵੀ ਕੀਤੀ ਅਤੇ ਪਿਆਰ ਵੀ ਦਿੱਤਾ ਬਹੁਤ।
ਕਿੰਨੇ ਕੁ ਵਿਊਜ਼ ਇਸ ਵੀਡੀਓ ਤੇ ਆਏ ਸੀ ਫਿਰ?
ਇਹ ਜੇ ਤੁਸੀਂ ਅੱਜ ਦੀ ਹੀ ਗੱਲ ਕਰੋ ਤਾਂ ਇਸ ਟਾਈਮ 10 ਮਿਲੀਅਨ ਵਿਊਜ਼ ਇਹਦੇ 'ਤੇ ਆ ਗਏ ਨੇ ਅਤੇ 1 ਮਿਲੀਅਨ ਲਾਈਕ ਹੋ ਗਏ ਨੇ ਅਤੇ ਹਜੇ ਵੀ ਲੋਕ ਪਿਆਰ ਦੇਈ ਜਾ ਰਹੇ ਨੇ।
ਕਿਆ ਬਾਤ ਹੈ। ਹੂੰ
ਇਸੇ ਇੱਕ ਇੱਕ ਰੀਲ ਦੇ ਕਰਕੇ, ਇਸ ਇੱਕ ਗੀਤ ਦੇ ਕਰਕੇ ਹੀ ਮੈਨੂੰ ਇੰਨਾ ਪਿਆਰ ਮਿਲਿਆ ਅਤੇ ਇਸ ਇੱਕ ਗੀਤ ਦੇ ਕਰਕੇ ਹੀ ਮੈਨੂੰ ਇਹ ਰਾਣੇ ਰਣਬੀਰ ਭਾਜੀ ਦੇ ਨਾਲ ਮਿਲਣ ਦਾ ਵੀ ਮੌਕਾ ਮਿਲਿਆ।
ਕਿਆ ਬਾਤ ਹੈ।
ਉਹਨਾਂ ਨੇ ਮੇਰੀਆਂ ਬਾਕੀ ਸਾਰੀਆਂ ਰੀਲਸ ਪੋਸਟਾਂ 'ਤੇ ਕਮੈਂਟ ਕੀਤੇ, ਮੈਨੂੰ ਮੈਸੇਜ ਕੀਤਾ, ਮੈਨੂੰ ਬੋਲ ਕੇ ਮੈਸੇਜ ਭੇਜਿਆ।
ਹੂੰ
ਫਿਰ ਉਹਨਾਂ ਨਾਲ ਰਾਬਤਾ ਹੋਇਆ। ਫਿਰ ਮੈਂ ਜਦੋਂ ਆਏ ਸੀ ਇੱਥੇ ਮੋਹਾਲੀ, ਫਿਰ ਉਹਨਾਂ ਨੂੰ ਮੈਂ ਮਿਲ ਕੇ ਆਇਆ ਅਤੇ ਉਹਨਾਂ ਨੇ ਮੈਨੂੰ ਬਹੁਤ ਬਹੁਤ ਚੀਜ਼ਾਂ ਸਿਖਾਈਆਂ।
ਤੇ ਮੁਲਾਕਾਤ ਦੇ ਵਿੱਚ ਫਿਰ ਹੋਰ ਕਿਹੋ ਜਿਹਾ ਰਿਹਾ ਤੁਹਾਡਾ ਉਹਨਾਂ ਦੇ ਨਾਲ ਐਕਸਪੀਰੀਅੰਸ? ਸਭ ਤੋਂ ਵਧੀਆ ਕੀ ਲੱਗਾ ਫਿਰ?
ਉਹ ਬਿਲਕੁਲ ਵੱਖਰਾ ਐਕਸਪੀਰੀਅੰਸ ਸੀ ਕਿਉਂਕਿ ਉਹ ਪਹਿਲੇ ਸੈਲੈਬ੍ਰਿਟੀ ਸੀ ਜਿਨ੍ਹਾਂ ਨੂੰ ਮੈਂ ਮਿਲਿਆ, ਜਿਨ੍ਹਾਂ ਦੇ ਨਾਲ ਪ੍ਰੋਪਰ ਬੈਠ ਕੇ ਇੰਨਾ ਰਾਬਤਾ, ਕੋਲੋਂ ਬਿਲਕੁਲ ਮਿਲੇ, ਉਹਨਾਂ ਨਾਲ ਗਲੇ ਮਿਲੇ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਸੀ।
ਹੂੰ
ਮੈਂ ਅੱਜ ਤੱਕ ਕਦੇ ਕਿਸੇ ਸਿਤਾਰੇ ਨੂੰ ਕਹਿ ਲਓ ਜਿਨ੍ਹਾਂ ਨੂੰ ਆਪਾਂ ਦੇਖਦੇ ਬਚਪਨ ਤੋਂ ਨਹੀਂ ਮਿਲਿਆ ਸੀ।
ਜੀ।
ਅਤੇ ਉਹਨਾਂ ਨੇ ਬਹੁਤ ਚੀਜ਼ਾਂ, ਉਹਨਾਂ ਨੇ ਮੇਰੀਆਂ ਹਰ ਇੱਕ ਰੀਲ, ਹਰ ਇੱਕ ਲਿਖਤ ਨੂੰ ਪੜ੍ਹਿਆ ਹੋਇਆ ਸੀ, ਪੜ੍ਹਿਆ ਹੋਇਆ ਮੈਨੂੰ ਬਿਠਾ ਲਿਆ ਸਾਹਮਣੇ। ਉਹਨਾਂ ਨੇ ਮੈਨੂੰ ਸਾਰਾ ਪੜ੍ਹ ਕੇ ਦੁਬਾਰਾ ਦੱਸਿਆ ਕਿ ਇਹ ਚੀਜ਼ਾਂ ਤੂੰ ਜੋ ਵੀ ਲਿਖੀਆਂ ਨੇ, ਇਹਨਾਂ ਬਹੁਤ ਸੋਹਣੀਆਂ ਲਿਖੀਆਂ ਨੇ ਅਤੇ ਇਹਨਾਂ ਨੂੰ ਹੀ ਕੰਟੀਨਿਊ ਰੱਖਣਾ ਤੂੰ। ਤੂੰ ਇਸ ਲੀਹ ਤੋਂ ਨਹੀਂ ਹਿੱਲਣਾ, ਤੂੰ ਗਲਤ ਨਹੀਂ ਲਿਖਣਾ, ਤੂੰ ਚੰਗਾ ਲਿਖਣਾ।
ਹੂੰ
ਬਹੁਤ ਚੰਗੇ ਇਨਸਾਨ ਨੇ। ਉਹਨਾਂ ਨੇ ਜ਼ਿੰਦਗੀ ਬਾਰੇ ਵੀ ਬਹੁਤ ਚੀਜ਼ਾਂ ਸਿਖਾਈਆਂ ਮੈਨੂੰ।
ਬਹੁਤ ਵਧੀਆ ਗੱਲ ਹੈ। ਤੇ ਹੁਣ ਮੈਨੂੰ ਲੱਗਦਾ ਕਿ ਵੇਲਾ ਹੋ ਚੁੱਕਿਆ ਗੀਤ ਦਾ, ਇੱਕ ਹੋਰ ਵਧੀਆ ਜਿਹਾ ਗੀਤ ਸਾਡੇ ਪਿਆਰੇ ਦਰਸ਼ਕਾਂ ਲਈ ਹੋ ਜਾਏ।
ਜੀ, ਮੈਂ ਤੁਹਾਨੂੰ ਆਪਣਾ ਪੁਰਾਣਾ ਫੇਵਰੇਟ ਫਿਰੋਜ਼ ਖਾਨ ਭਾਜੀ ਦਾ ਸੁਣਾਉਂਗਾ।
ਹਾਂਜੀ ਹਾਂਜੀ, ਜ਼ਰੂਰ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਸੋ ਬਹੁਤ ਸੋਹਣੀ ਆਵਾਜ਼ ਹੈ, ਇਹ ਤਾਂ ਸਾਨੂੰ ਪਤਾ ਚੱਲ ਹੀ ਗਿਆ ਹੈ। ਤੇ ਇਸ ਦੇ ਨਾਲ ਮੈਂ ਇਹ ਪੁੱਛਣਾ ਜ਼ਰੂਰ ਚਾਹੂੰਗੀ, ਕਿਉਂਕਿ ਆਪਾਂ ਲਾਈਫ ਦੇ ਵਿੱਚ ਅੱਗੇ ਵਧਦੇ ਹਾਂ ਨਾ, ਤੇ ਸਾਨੂੰ ਮੋਟੀਵੇਟ ਕਰਨ ਵਾਸਤੇ ਬਹੁਤ ਸਾਰੇ ਲੋਕ ਤਾਂ ਹੁੰਦੇ ਹੀ ਨੇ, ਪਰ ਅਸੀਂ ਖਾਸ ਇੱਕ ਆਈਡੀਅਲ ਚੁਣਿਆ ਹੁੰਦਾ ਹੈ ਜਿਹਨੂੰ ਦੇਖ ਕੇ ਅਸੀਂ ਆਪਣੀ ਲਾਈਫ ਵਿੱਚ ਅੱਗੇ ਵਧਦੇ ਹਾਂ ਤੇ ਸੋਚਦੇ ਹਾਂ ਕਿ ਅਸੀਂ ਵੀ ਇਹਨਾਂ ਦੇ ਵਾਂਗ ਬਣਾਂਗੇ ਤੇ ਬਹੁਤ ਕੁਝ ਸਿੱਖਦੇ ਹਾਂ। ਸੋ ਪਰਮ ਜੀ, ਤੁਹਾਡੀ ਲਾਈਫ ਦਾ ਕੌਣ ਆਈਡੀਅਲ ਐਸਾ ਜਿਸ ਨੂੰ ਤੁਸੀਂ ਫੋਲੋ ਕਰਦੇ ਹੋ, ਦੇਖ ਕੇ ਸੋਚਦੇ ਹੋ ਕਿ ਬਸ ਇੱਥੋਂ ਤੱਕ ਮੈਂ ਵੀ ਪਹੁੰਚਣਾ ਹੈ?
ਜੀ, ਮੇਰੇ ਲਾਈਫ ਦੇ ਵਿੱਚ ਕੋਈ ਇੱਕ ਖਾਸ ਬੰਦਾ ਨਹੀਂ ਮੈਂ ਕਹੂੰਗਾ ਕਿ ਆਈਡਲ ਹੈ, ਕਿਉਂਕਿ ਮੈਂ ਬਹੁਤ ਬਹੁਤ ਲੋਕਾਂ ਤੋਂ ਸਿੱਖ ਰਿਹਾ, ਬਹੁਤ ਜ਼ਿਆਦਾ। ਮੈਂ ਲਿਖਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਰਾਈਟਰਸ ਨੂੰ ਦੇਖਦਾ, ਉਹਨਾਂ ਦੀ ਲਾਈਫ ਨੂੰ ਦੇਖਦਾ, ਉਹਨਾਂ ਦੀ ਇੰਟਰਵਿਊਜ਼ ਦੇਖਦਾ, ਡਾਕੂਮੈਂਟਰੀਜ਼ ਦੇਖਦਾ, ਉਹਨਾਂ ਦੇ ਬਾਇਓਪਿਕਸ ਬਣੀਆਂ ਉਹਨਾਂ ਨੂੰ ਦੇਖਦਾ। ਜੇ ਸਿੰਗਿੰਗ ਦੀ ਗੱਲ ਆਵੇ ਫਿਰ ਮੈਂ ਸਿੰਗਰਸ ਨੂੰ ਦੇਖਦਾ, ਉਹਨਾਂ ਦੀ ਲਾਈਫ ਉਹ ਕਿੱਦਾਂ ਸਿੰਗਿੰਗ ਲਾਈਨ ਉਹਨਾਂ ਨੇ ਕਿੱਦਾਂ ਕੰਟੀਨਿਊ ਕੀਤਾ, ਕਿੱਦਾਂ ਸਿੱਖਦੇ ਰਹੇ।
ਹੂੰ
ਸੋ ਬੜਾ ਮਿਕਸਚਰ ਹੈ ਜੀ। ਜਦੋਂ ਰਾਈਟਿੰਗ ਦੀ ਗੱਲ ਹੁੰਦੀ ਤਾਂ ਮੈਨੂੰ ਜਾਵੇਦ ਅਖਤਰ ਸਾਹਿਬ, ਉਹਨਾਂ ਨੂੰ ਪੂਰਾ ਮੰਨਦੇ ਆ, ਦਿਲੋਂ ਮੰਨਦੇ, ਕਿਉਂਕਿ ਉਹਨਾਂ ਨੇ ਲਾਈਫ ਨੂੰ ਲੈ ਕੇ ਬਹੁਤ ਚੀਜ਼ਾਂ ਸਿਖਾਈਆਂ ਕਿ ਉਹ ਏਥੀਸਟ ਨੇ, ਰੱਬ 'ਚ ਨਹੀਂ ਮੰਨਦੇ, ਪਰ ਜਦੋਂ ਤੁਸੀਂ ਉਹਨਾਂ ਦੇ ਗੀਤ ਵੀ ਸੁਣੋਗੇ ਇੰਨਾ ਡੂੰਘੇ ਤਰੀਕੇ ਨਾਲ ਰੱਬ ਨੂੰ ਮਤਲਬ ਬਿਆਨ ਕਰਦੇ ਨੇ, ਤੁਸੀਂ ਮਤਲਬ ਨਿਸ਼ਬਦ ਹੋ ਜਾਂਦੇ, ਕਮਾਲ ਨੇ ਉਹ।
ਹੂੰ
ਸੋ ਸਭ ਤੋਂ ਵੱਡੇ ਤਾਂ ਮੇਰੇ ਲਈ ਉਹੀ ਨੇ ਵੈਸੇ ਆਈਡਲ। ਅਤੇ ਬਾਕੀ ਤਾਂ ਚਲੋ ਜਿਨ੍ਹਾਂ ਦੇ ਨਾਲ ਮੈਂ ਕਰਦਾ ਰਿਹਾ, ਮੈਂ ਜਿਨ੍ਹਾਂ ਤੋਂ ਸਿੱਖਿਆ, ਇਹ ਮੇਰੇ ਕੁਨਾਲ ਅਗਰਵਾਲ ਸਰ ਤੇ ਜਲੰਧਰ 'ਚ ਹੀ ਆ ਸੋਨਿਕ ਕਲਚਰ ਸਟੂਡੀਓ, ਉਹਨਾਂ ਤੋਂ ਮੇਰਾ ਦੋਸਤ ਰਿਸ਼ਭ ਗਣੇਸ਼, ਉਹ ਵੀ ਸਿੰਗਿੰਗ ਕਰਦਾ ਅਤੇ ਉਹਨਾਂ ਤੋਂ ਵੀ ਰੋਜ਼ ਸਿੱਖਦਾ। ਜਦੋਂ ਵੀ ਮੈਨੂੰ ਕੋਈ ਵੀ ਇਸ਼ੂ ਪ੍ਰੋਬਲਮ ਆਵੇ, ਸੋ ਉਹਨਾਂ ਨੂੰ ਕਾਲ ਪਹਿਲੀ ਜਾਂਦੀ ਅਤੇ ਉਹ ਹਮੇਸ਼ਾ ਹੈਲਪ ਕਰਦੇ ਮੇਰੀ।
ਨਹੀਂ, ਬਹੁਤ ਚੰਗੀ ਗੱਲ ਹੈ, ਕਿਉਂਕਿ ਇੱਕ ਸਪੋਰਟ ਸਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦਾ ਹੈ। ਸੋ ਪਰਮ ਜੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਲਿਖਦੇ ਵੀ ਹੋ, ਤੁਸੀਂ ਗਾ ਵੀ ਲੈਂਦੇ ਹੋ। ਸੋ ਲਿਖਣ 'ਤੇ ਅਸੀਂ ਪਹਿਲਾਂ ਆਉਂਦੇ ਹਾਂ ਕਿ ਲਿਖਣ ਦਾ ਸ਼ੌਂਕ ਤੁਹਾਨੂੰ ਕਦੋਂ ਪਿਆ, ਕਿਸ ਤਰੀਕੇ ਦੇ ਨਾਲ ਪਿਆ ਤੇ ਹੁਣ ਤੱਕ ਤੁਸੀਂ ਫਿਰ ਕਿੰਨੇ ਜਿਹੜੇ ਗੀਤ ਲਿਖ ਚੁੱਕੇ ਹੋ?
ਲਿਖਣ ਦੀ ਸ਼ੁਰੂਆਤ ਦੀ ਸਟੋਰੀ ਬੜੀ ਮੇਰੀ ਲਾਈਫ 'ਚ ਬੜੀ ਇੰਟਰਸਟਿੰਗ ਹੈ ਚਲੋ, ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਲਿਖ ਸਕਦਾ। ਉਹ ਮੈਂ ਮੋਹਾਲੀ ਆਪਣੀ ਜੋਬ ਹੀ ਕਰ ਰਿਹਾ ਸੀ ਰੇਡੀਓ ਦੀ, ਅਤੇ ਉੱਥੇ ਜਿਹੜੇ ਮੇਰੇ ਰੇਡੀਓ ਦੇ ਵਿੱਚ ਮੈਮ ਸੀਗੇ, ਸੀਨੀਅਰ ਸੀ, ਉਹਨਾਂ ਨੇ ਮੈਨੂੰ, ਮੈਂ ਸਟੋਰੀ ਪਾਈ, ਇੱਦਾਂ ਬੈਠੇ ਸੀਗੇ, Instagram 'ਤੇ ਸਟੋਰੀ ਪਾਈ, ਉੱਥੇ ਸਟੋਰੀ 'ਤੇ ਲਿਖਿਆ ਕਿ ਤੁਸੀਂ ਮੈਨੂੰ ਜੋ ਵੀ ਪੁੱਛਣਾ ਚਾਹੋ। ਮੈਂ ਬੜਾ ਇੰਟਰੋਵਰਟ ਸੀ, ਤਾਂ ਉਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਜੋ ਵੀ ਕਿਸੇ ਨੇ ਕੋਈ ਪੁੱਛਣਾ ਮੇਰੇ ਤੋਂ ਪੁੱਛੋ। ਤਾਂ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਕਿ ਤੂੰ ਕੋਈ ਇੱਕ ਗੀਤ ਦੱਸ ਇੱਦਾਂ ਦਾ, ਜਾਂ ਕੁਛ ਕੋਈ ਵੀ ਆਲਰੇਡੀ ਆਇਆ ਹੋਵੇ ਗੀਤ, ਉਹ ਮੈਨੂੰ ਦੱਸ ਜਿਹੜੀਆਂ ਤੇਰੀ ਲਾਈਫ ਨੂੰ ਬਿਆਨ ਕਰ ਸਕੇ, ਕਿ ਤੂੰ ਉਸ ਗੀਤ ਦੇ ਵਿੱਚ ਪ੍ਰੋਪਰ ਢਲਿਆ ਜਾ ਸਕੇ, ਇਹ ਤੇਰੇ 'ਤੇ ਲਿਖਿਆ।
ਹੂੰ
ਅਤੇ ਮੈਂ ਸਾਰੀ ਰਾਤ ਬੈਠਾ ਸੋਚਦਾ ਰਿਹਾ ਕਿਹੜਾ ਗੀਤ ਇਹਨਾਂ ਨੂੰ ਦੱਸਾਂ, ਸੀਨੀਅਰ ਨੇ ਗੁੱਸਾ ਨਾ ਹੋ ਜਾਣ, ਜੋਬ 'ਤੇ ਵੀ ਜਾਣਾ ਕੱਲ੍ਹ ਨੂੰ।
ਹੂੰ
ਅਤੇ ਸਾਰੀ ਰਾਤ ਸੋਚਦਾ ਰਿਹਾ ਪਰ ਮੈਨੂੰ ਕੋਈ ਆਈਡੀਆ ਨਹੀਂ ਆਇਆ। ਫਿਰ ਮੈਂ 2-3 ਵਜੇ ਬੈਠਾ ਸੀ, ਮੈਂ ਸੋਚਿਆ ਕਿ ਚਲੋ ਮੈਂ ਆਪਣੇ ਆਪ ਹੀ ਕੁਛ ਦੇਖਦਾ ਵੀ ਮੈਨੂੰ ਕੀ ਬਿਆਨ ਕਰਦਾ। ਸੋ ਉਦੋਂ ਮੈਂ 4 ਸਤਰਾਂ ਲਿਖੀਆਂ ਸੀ ਪਹਿਲੀ ਵਾਰੀ ਕਿ ਮੇਰੇ ਅੰਦਰ ਕਈ ਦਰਿਆ ਵਗਦੇ, ਮੈਂ ਆਪ ਹੋਵਾਂ ਹੈਰਾਨ ਬੜਾ, ਕਈ ਵਾਰ ਲੱਗੇ ਲਊਂ ਜਿੱਤ ਦੁਨੀਆ, ਕਦੇ ਖੁਦ ਤੋਂ ਮੈਂ ਪਰੇਸ਼ਾਨ ਬੜਾ, ਕਰ ਗੱਲਾਂ ਹੱਸਣ ਹਸਾਉਣ ਦੀਆਂ, ਹੁਣ ਮਨ ਆਪਣਾ ਪਰਚਾ ਲੈਂਦਾ, ਜੇ ਖਾਲੀਪਨ ਮਹਿਸੂਸ ਕਰਾਂ ਕੋਈ ਗੀਤ ਪਿਆਰ ਦਾ ਗਾ ਲੈਂਦਾ।
ਕਿਆ ਬਾਤ ਹੈ, ਕਿਆ।
ਬਹੁਤ ਸ਼ੁਕਰੀਆ।
ਸੋ ਨਹੀਂ, ਬਹੁਤ ਵਧੀਆ ਤੁਸੀਂ ਲਿਖਿਆ। ਤੁਸੀਂ ਦੱਸਿਆ ਕਿ ਸਭ ਤੋਂ ਪਹਿਲਾਂ ਤੁਸੀਂ ਇਹੀ ਸਤਰਾਂ ਲਿਖਿਆ ਨਾ, ਤੇ ਉਸ ਤੋਂ ਬਾਅਦ ਫਿਰ ਇਹ ਜਦੋਂ ਤੁਸੀਂ ਅੱਗੇ ਸੁਣਾਇਆ ਹੋਏਗਾ ਉਹਨਾਂ ਨੂੰ, ਫਿਰ ਉਦੋਂ ਫਿਰ ਕੀ ਉਹਨਾਂ ਦਾ ਰਿਸਪੌਂਸ ਆਇਆ, ਪਸੰਦ ਆ ਗਿਆ ਕਿ ਨਹੀਂ?
ਜੀ। ਜੀ। ਉਹਨਾਂ ਦਾ ਰਿਸਪੌਂਸ ਇੱਦਾਂ ਦਾ ਸੀ, ਉਹ ਕਹਿੰਦੇ ਸੀ ਕਿ ਤੂੰ ਲਿਖਦਾ ਆ, ਤੂੰ ਸਾਨੂੰ ਦੱਸਦਾ ਨਹੀਂ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਖੁਦ ਲਿਖ ਕੇ ਸਵੇਰੇ ਪੜ੍ਹ ਕੇ ਖੁਦ ਹੈਰਾਨ ਹੋਇਆ ਕਿ ਮੈਂ ਲਿਖਿਆ ਹੈ।
ਹਾਂ।
ਸੋ ਅੰਦਰ ਚੀਜ਼ਾਂ ਹੁੰਦੀਆਂ, ਜੋ ਪੜ੍ਹਦੇ ਰਹੇ ਸੀ ਉਹ ਅੰਦਰ ਜਮ੍ਹਾਂ ਹੁੰਦਾ ਸੀ, ਉਹ ਸਬਕੌਂਸ਼ੀਅਸ ਚੀਜ਼ਾਂ ਜਮ੍ਹਾਂ ਹੋ ਜਾਂਦੀਆਂ।
ਹੂੰ।
ਪਰ ਜਦੋਂ ਤੁਹਾਡੇ ਅੰਦਰ ਕੋਈ ਇੱਦਾਂ ਦਾ ਪੁਆਇੰਟ, ਤੁਹਾਨੂੰ ਕੋਈ ਇੱਦਾਂ ਦੀ ਚੀਜ਼ ਟ੍ਰਿਗਰ ਕਰਦੀ ਆ, ਫਿਰ ਉਹ ਬਾਹਰ ਆਉਣੀ ਸ਼ੁਰੂ ਹੋ ਜਾਂਦੀ। ਸੋ ਉਦੋਂ ਰਾਈਟਿੰਗ ਮੇਰੀ ਸ਼ੁਰੂ ਹੋਈ।
ਸਹੀ ਕਿਹਾ ਬਿਲਕੁਲ। Then ਫਿਰ ਉਸ ਤੋਂ ਬਾਅਦ ਜਦੋਂ ਰਾਈਟਿੰਗ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਕਿੰਨੇ ਗੀਤ ਤੁਸੀਂ ਲਿਖ ਚੁੱਕੇ?
ਮੈਂ ਜਿੰਨੇ ਹਜੇ ਗੀਤ ਲਿਖੇ ਨੇ ਉਹ ਸਾਰੇ ਮੈਂ ਆਪਣੇ ਲਈ ਹੀ ਲਿਖ ਰਿਹਾ, ਕਿਉਂਕਿ ਮੇਰੀ ਸ਼ੁਰੂਆਤ ਜਦੋਂ ਲਿਖਣ ਦੀ ਹੋਈ, ਮੈਨੂੰ ਸੀ ਕਿ ਮੈਂ ਲਿਖ ਕੇ ਗਾਣੇ ਅੱਗੇ ਦਊਂਗਾ, ਵੇਚਾਂਗੇ, ਇਹੀ ਸੋਚ ਹੁੰਦੀ ਰਾਈਟਰ ਦੀ। ਪਰ ਕੁਦਰਤੀ ਜਿੰਨੇ ਵੀ ਮੈਂ ਲਿਖਦਾ ਉਹ ਸ਼ਾਇਦ ਆਪਣੀ ਭਾਵਨਾ ਨਾਲ ਮੇਰੀ ਜੁੜੀ ਆ ਉਹਨਾਂ ਨਾਲ।
ਹੂੰ।
ਸੋ ਮੇਰੇ ਤੋਂ ਕਦੇ ਵੀ ਇੱਦਾਂ ਨਹੀਂ ਹੋਇਆ ਕਿ ਮੈਂ ਉਹਨਾਂ ਨੂੰ ਹਜੇ ਵੇਚਾਂ। ਜੋ ਵੇਚਣ ਵਾਲੇ ਨੇ ਉਹ ਮੈਂ ਅਲੱਗ ਲਿਖਦਾ, ਜ਼ੋਨ ਵੱਖਰੇ 'ਚ ਲਿਖਦਾ, ਇਹ ਸਾਰੇ ਹਜੇ ਮੈਂ ਆਪਣੇ ਲਈ ਲਿਖਦਾ ਗਾਣੇ।
ਤੇ ਕੋਈ ਐਸਾ ਗੀਤ ਵੀ ਹੈ ਤੁਹਾਡਾ ਆਪਣਾ ਜੋ ਤੁਸੀਂ ਬਹੁਤ ਜਲਦ ਰਿਲੀਜ਼ ਕਰਨ ਵਾਲੇ ਹੋਵੋ?
ਹਾਂਜੀ।
ਖੁਦ ਹੀ ਗਾ ਕੇ ਖੁਦ ਹੀ ਰਿਲੀਜ਼ ਕਰੋਗੇ?
ਖੁਦ ਹੀ ਗਾ ਕੇ ਖੁਦ ਹੀ, ਖੁਦ ਮਿਊਜ਼ਿਕ ਵੀ ਸਾਰਾ ਕੰਪਲੀਟ ਹੀ ਕਰੂੰਗਾ। ਮੈਨੂੰ ਖੁਦ ਨੂੰ ਮਿਊਜ਼ਿਕ ਦਾ ਵੀ ਸ਼ੌਂਕ, ਕਿਉਂਕਿ ਮੈਂ ਸਿੱਖਿਆ।
ਅੱਛਾ, ਮਿਊਜ਼ਿਕ ਦਾ ਵੀ ਸ਼ੌਂਕ ਹੈ ਤੁਹਾਨੂੰ।
ਜੀ। ਸੋ
ਕੋਈ ਇੰਸਟਰੂਮੈਂਟ ਵਗੈਰਾ ਵੀ ਤੁਸੀਂ ਪਲੇ ਕਰ ਲੈਂਦੇ ਕਿੱਦਾਂ?
ਜੀ ਹਾਂਜੀ, ਮੈਂ ਗਿਟਾਰ ਵਜਾ ਲੈਂਦਾ, ਪਰ ਹਜੇ ਬੇਸਿਕ ਆਪਣੇ ਮੈਂ ਪ੍ਰੋਡਕਸ਼ਨ ਲਈ ਸਾਰਾ ਕਰ ਲੈਂਦਾ। ਗਿਟਾਰ ਵਜਾ ਲਿਆ, ਹਾਰਮੋਨੀਅਮ, ਪਿਆਨੋ, ਸੋ ਇਹ ਚੀਜ਼ਾਂ ਮੈਂ ਆਪੇ ਕਰ ਲੈਂਦਾ। ਮੈਂ ਸਟੂਡੀਓ 'ਚ ਆਪਣੇ ਆਪ ਹੀ ਮਿਊਜ਼ਿਕ ਬਣਾਉਣਾ।
ਸੋ ਇਸ ਦੇ ਨਾਲ ਹੀ ਗੱਲਾਂ ਆਪਾਂ ਹੋਰ ਕਰਨੀਆਂ ਨੇ, ਪਰ ਮੈਂ ਚਾਹੁੰਦੀ ਹਾਂ ਜੀ ਇੱਕ ਹੋਰ ਪਿਆਰਾ ਜਿਹਾ ਗੀਤ ਜਿਹੜਾ ਹੈ ਨਾ, ਉਹ ਪਰਮਜੀਤ ਤੋਂ ਜ਼ਰੂਰ ਸੁਣਿਆ ਜਾਵੇ।
ਜੀ, ਮੈਂ ਤੁਹਾਨੂੰ ਫਿਰ ਆਪਣਾ ਲਿਖਿਆ ਹੀ ਗੀਤ, ਜੋ ਕਿ ਤੁਸੀਂ ਪੁੱਛ ਵੀ ਰਹੇ ਸੀ ਕਿ ਜਲਦੀ ਰਿਲੀਜ਼ ਹੋਏਗਾ, ਮੈਂ ਤੁਹਾਨੂੰ ਉਹ ਸੁਣਾ ਦਿੰਦਾ।
ਜੀ।
ਤੂੰ ਮਿਲਿਆ ਏ, ਤੂੰ ਮਿਲਿਆ ਏ, ਮਿਲਿਆ ਨਾਲ ਦੁਆਵਾਂ, ਮੈਨੂੰ ਤੂੰ ਮਿਲਿਆ ਏ। ਦੁਨੀਆ ਛੱਡ ਦਊਂ ਤੇਰੇ ਲਈ ਮੈਂ, ਬਣ ਕੇ ਰਹੂੰ ਪਰਛਾਵਾਂ, ਮੈਨੂੰ ਤੂੰ ਮਿਲਿਆ ਏ। ਸਾਹ ਆਵੇ ਜਦ ਹਰ ਸਾਹ ਉੱਤੇ ਨਾਮ ਤੇਰਾ ਆ ਜਾਵੇ, ਅੱਖੀਆਂ ਦੇ ਵਿੱਚ ਚਿਹਰਾ ਤੇਰਾ ਦੁਨੀਆ ਹੀ ਭੁੱਲ ਜਾਵੇ। ਮੈਂ ਅੰਬਰਾਂ ਵੱਲ ਤੱਕਦਾ ਰਹਿਣਾ, ਮੈਂ ਨਿਤ ਚੰਨ ਹੋਰਾਂ ਨੂੰ ਕਹਿਣਾ, ਹੋ ਮੈਨੂੰ ਯਾਰ ਦੀ ਦੀਦ ਕਰਾ ਦੇ, ਮੈਂ ਉਹਨੂੰ ਹੀ ਰੱਬ ਮੰਨ ਲੈਣਾ। ਯਾਰ ਨੂੰ ਸੀਨੇ ਲਾਉਣ ਲਈ ਹੁਣ ਤਰਸਦੀਆਂ ਨੇ ਬਾਵਾਂ, ਮੈਨੂੰ ਤੂੰ ਮਿਲਿਆ ਏ। ਤੂੰ ਮਿਲਿਆ ਏ, ਤੂੰ ਮਿਲਿਆ ਏ, ਮਿਲਿਆ ਨਾਲ ਦੁਆਵਾਂ, ਮੈਨੂੰ ਤੂੰ ਮਿਲਿਆ ਏ।
ਸੋ ਪਰਮ ਜੀ, ਤੁਸੀਂ ਜਿੱਦਾਂ ਕਿ ਕਿਹਾ ਕਿ ਤੁਸੀਂ ਸਟੇਜ ਸ਼ੋਜ਼ ਵਗੈਰਾ ਕੀਤੇ ਤੇ ਕਦੇ ਰਿਐਲਿਟੀ ਸ਼ੋਅ ਦੇ ਵਿੱਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਹੋਵੇ?
ਜੀ, ਮੌਕਾ ਮੈਨੂੰ ਅਪਰੋਚ ਕੀਤਾ ਗਿਆ, ਪਰ ਹਜੇ ਮੈਂ ਉਹਦੇ 'ਤੇ ਹਜੇ ਅੱਗੇ ਕੰਟੀਨਿਊ ਨਹੀਂ ਕੀਤਾ, ਕਿਉਂਕਿ ਮੈਂ ਜੋਬ ਵੀ ਕਰ ਰਿਹਾ।
ਜੀ।
ਸੋ ਆਪਣਾ ਘਰ ਵੀ ਸਾਂਭ ਰਿਹਾ, ਉਹ ਸਾਰਾ ਦੇਖਭਾਲ ਕਰਨੀ, ਅਤੇ ਮੇਰੇ ਮੰਮੀ ਡੈਡੀ ਮੇਰੇ ਨਾਲ ਰਹਿੰਦੇ ਨੇ, ਛੋਟੀ ਸਿਸਟਰ ਹੈ, ਅਤੇ ਅਸੀਂ ਘਰੇ ਡੋਗਸ ਵੀ ਰੱਖੇ ਹੋਏ ਨੇ, ਸਟਰੀਟ ਡੋਗਸ ਹੀ ਆ, ਅਸੀਂ ਰੈਸਕਿਊ ਕਰਕੇ ਸਾਡੇ ਕੋਲ ਇਸ ਟਾਈਮ 8 ਡੋਗਸ ਨੇ ਘਰੇ।
ਓਕੇ।
ਸੋ ਉਹਨਾਂ ਦਾ ਵੀ ਸਾਰਾ ਅਸੀਂ ਸਾਡੇ ਘਰ ਦੇ ਵਿੱਚ ਹੀ ਦੇਖ ਭਾਲ ਕਰਦੇ ਹਾਂ। ਸੋ ਕਦੇ ਉਹ ਹਜੇ ਸਬੱਬ ਨਹੀਂ ਬਣਿਆ, ਜੇ ਕਿਤੇ ਅਗਾਂਹ ਫਿਊਚਰ 'ਚ ਬਣਿਆ ਤਾਂ ਜ਼ਰੂਰ ਮੈਂ ਕੋਸ਼ਿਸ਼ ਕਰੂੰਗਾ।
ਅੱਗੇ ਸਵਾਲ ਕਰਨ ਤੋਂ ਪਹਿਲਾਂ ਹੁਣ ਇੱਕ ਪਿਆਰਾ ਜਿਹਾ ਹੋਰ ਤੁਹਾਡੇ ਕੋਲ ਗੀਤ ਸੁਣਨਾ ਚਾਹੂੰਗੀ।
ਮੈਂ ਤੁਹਾਨੂੰ ਅਮਰਿੰਦਰ ਗਿੱਲ ਭਾਈ ਦਾ, ਕਿ ਉਹ ਵੀ ਮੇਰਾ favourite, one of the favourite songs 'ਚੋਂ ਇੱਕ ਹੀ ਹੈ।
ਜੀ।
ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ, ਤਲੀਆਂ ਤੇ ਮਹਿੰਦੀ ਨਾ ਮੋਰ ਪਾਉਂਦੀ ਹੋਣੀਆਂ। ਹੋ ਮੇਰੀ ਚੜ੍ਹ ਕੇ ਜਨ ਜਾਣੀ ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਹੋ ਮੈਂ ਗੱਲ ਸੁਣ ਲੈ ਦਰਜ਼ੀਆ ਵੇ, ਮੈਨੂੰ ਕੁੜਤਾ ਸਿਉਂਦੇ ਸੂਹਾ। ਹੋ ਗੱਲ ਸੁਣ ਲੈ ਦਰਜ਼ੀਆ ਵੇ, ਮੈਨੂੰ ਕੁੜਤਾ ਸਿਉਂਦੇ ਸੂਹਾ।
ਬਹੁਤ ਵਧੀਆ ਤੁਸੀਂ ਗੀਤ ਗਾਉਂਦੇ ਹੋ, ਪਰ ਇੱਥੇ ਇੱਕ ਸਵਾਲ ਮੇਰੇ ਮਨ ਦੇ ਵਿੱਚ ਇਹ ਆ ਰਿਹਾ ਹੈ ਕਿ ਮਿਊਜ਼ਿਕ ਦਾ ਜੋ ਟੇਸਟ ਕਹਿ ਲਾਂ ਮੈਂ, ਮਿਊਜ਼ਿਕ ਦੀ ਜੋ ਸਿਲੈਕਸ਼ਨ ਕਹਿ ਲਾਂ ਮੈਂ ਜਾਂ ਗੀਤ ਦੀ ਸਿਲੈਕਸ਼ਨ, ਉਹ ਤੁਹਾਡੀ ਮੈਨੂੰ ਲੱਗਦਾ ਕੋਈ ਅਮਰਿੰਦਰ ਗਿੱਲ ਦੇ ਨਾਲ ਜ਼ਿਆਦਾ ਅਟੈਚ ਹੈ।
ਹਾਂਜੀ, ਮੈਂ ਉਹਨਾਂ ਨੂੰ, ਕਿਉਂਕਿ ਮੈਂ ਆਪ ਮੇਰਾ ਨੇਚਰ ਵੀ ਕੁਛ ਉਹਨਾਂ ਦੇ ਨਾਲ ਹੀ ਮਿਲਦਾ, ਥੋੜ੍ਹਾ ਸੋਫਟ ਸਪੋਕਨ ਆ ਮੈਂ, ਉਸ ਕਰਕੇ ਮੈਂ ਦੂਸਰੇ ਗੀਤ ਜੇ ਚਾਹੇ ਉਹਨਾਂ 'ਚ ਵੈਸੇ ਤਾਂ ਸਪੋਰਟ ਹੀ ਨਹੀਂ ਕਰਦਾ ਮੈਂ, ਸੋ ਉਹਨਾਂ ਨੂੰ ਸੁਣਦਾ ਵੀ ਘੱਟ ਹੀ ਹਾਂ ਜਿਨ੍ਹਾਂ ਦੇ ਵਿੱਚ ਮਾਰ ਧਾੜ ਹੋਵੇ ਜਾਂ ਉਹ ਚੀਜ਼ਾਂ ਮੈਂ ਫਿਰ ਅਵੋਇਡ ਹੀ ਕਰਦਾ। ਹਮੇਸ਼ਾ ਇਹਨਾਂ ਨੂੰ ਹੀ ਸੁਣਿਆ ਸ਼ੁਰੂ ਤੋਂ ਹੀ, ਬਚਪਨ ਤੋਂ।
ਅੱਜ ਕੱਲ੍ਹ ਦਾ ਸਮਾਂ ਬਦਲ ਗਿਆ ਜੀ, ਗੀਤ ਵੀ ਬਦਲ ਗਏ ਨੇ। ਅੱਜ ਕੱਲ੍ਹ ਨਵੀਂ ਜਨਰੇਸ਼ਨ ਨਵੇਂ ਤਰੀਕੇ ਦੇ ਗੀਤ ਸੁਣਦੀ ਹੈ ਔਰ ਪੁਰਾਣੇ ਪੁਰਾਣੇ ਤਰੀਕੇ ਦੇ ਸੁਣਦੇ ਨੇ, ਬਹੁਤ ਡਿਫਰੈਂਸ ਆ ਗਿਆ ਹੈ। ਇਸ ਡਿਫਰੈਂਸ ਨੂੰ ਤੁਸੀਂ ਪਰਮ ਜੀ ਕਿਸ ਤਰੀਕੇ ਨਾਲ ਦੇਖਦੇ ਹੋ? ਕੀ ਫਰਕ ਲੱਗਦਾ ਤੁਹਾਨੂੰ ਦੋਨਾਂ 'ਚ?
ਇਹ ਡਿਫਰੈਂਸ ਮੈਨੂੰ ਲੱਗਦਾ ਜੀ ਆਪਣੇ ਆਲੇ ਦੁਆਲੇ ਕਲਚਰ ਦੇ ਵਿੱਚ ਵੀ ਇਹ ਚੀਜ਼ਾਂ ਦੇਖ ਕੇ, ਕਿਉਂਕਿ ਗੱਲ ਤਾਂ ਚਲੋ ਰਾਈਟਰਸ ਦੀ ਵੀ ਸਹੀ ਹੈ, ਸਿੰਗਰਸ ਦੀ ਵੀ ਹੈ, ਮਿਊਜ਼ਿਕ ਵਾਲਿਆਂ ਦੀ ਵੀ ਸਹੀ ਹੈ ਕਿ ਅਸੀਂ ਆਲੇ ਦੁਆਲੇ ਨੂੰ ਦੇਖ ਕੇ ਜੋ ਚੱਲਦਾ ਆ ਉਹੀ ਗਾਉਂਦੇ ਹਾਂ, ਕਿਉਂਕਿ ਅਸੀਂ ਸਹੀ ਗਾਉਂਦੇ ਤਾਂ ਤੁਸੀਂ ਸੁਣਦੇ ਨਹੀਂ।
ਜੀ।
ਪਰ ਇਹ ਗਲਤ ਉੱਥੇ ਹੋ ਜਾਂਦਾ ਜਦੋਂ ਅੱਗੇ ਜਾ ਕੇ ਉਹਨਾਂ ਦੇ ਬੱਚੇ ਵੱਡੇ ਹੁੰਦੇ ਆ, ਇਹਨਾਂ ਚੀਜ਼ਾਂ ਨੂੰ ਫੋਲੋ ਕਰਦੇ ਆ, ਬਚਪਨ ਤੋਂ ਹੀ ਇੱਕ ਗਲਤ ਤਾਲੀਮ ਉਹਨਾਂ ਨੂੰ ਮਿਲਦੀ, ਉਹ ਤੋਂ ਬਾਅਦ 'ਚ ਜਦੋਂ ਆਪਣੇ ਆਲੇ ਦੁਆਲੇ 'ਤੇ ਫਿਰ ਉਹ ਅਸਰ ਦੇਖਣਾ ਸ਼ੁਰੂ ਕਰਦੇ ਘਰ ਦੇ ਵਿੱਚ, ਫਿਰ ਉਹਨਾਂ ਨੂੰ ਲੱਗਦਾ ਕਿ ਅਸੀਂ ਗਲਤ ਕੀਤਾ, ਪਰ ਉਦੋਂ ਤੱਕ ਇਹ ਚੀਜ਼ ਹੱਥੋਂ ਨਿਕਲ ਚੁੱਕੀ ਹੁੰਦੀ।
ਜੀ। ਹੂੰ।
ਸੋ ਬਚਪਨ ਤੋਂ ਹੀ ਸਿੱਖਣੀ ਚਾਹੀਦੀ, ਸਮਝਣੀ ਚਾਹੀਦੀ ਹੈ।
ਸੋ ਤੁਸੀਂ ਮਿਊਜ਼ਿਕ ਨਾਲ ਜੁੜੇ ਹੋਏ ਹੋ, ਕਦੇ ਲਾਈਫ ਦੇ ਵਿੱਚ ਮੌਕਾ ਮਿਲਿਆ ਹੋਵੇ ਮਿਊਜ਼ਿਕ ਨੂੰ ਅੱਗੇ ਸਿਖਾਉਣ ਦਾ, ਸਟੂਡੈਂਟਸ ਹੋਣ ਤੁਹਾਡੇ, ਉਹਨਾਂ ਨੂੰ ਗੀਤ ਸਿਖਾਏ ਹੋਣ ਤੁਸੀਂ, ਤੇ ਕਿਸ ਤਰੀਕੇ ਨਾਲ ਫਿਰ ਉਹਨਾਂ ਨੂੰ ਤੁਸੀਂ ਗਾਈਡ ਕਰਦੇ ਹੋ?
ਇਹ ਵੈਸੇ ਕਾਫੀ ਇੱਕ ਦੋ ਵਾਰ ਮੌਕਾ ਮਿਲਿਆ ਵੀ ਆ ਸਿਖਾਉਣ ਦਾ, ਅਤੇ ਇੱਕ ਆਪਣੇ ਸਾਡੇ ਲਾਗੇ ਪਿੰਡ ਤੋਂ ਹੀ ਇੱਕ ਗੁੜੀਆ ਆਉਂਦੀ ਹੁੰਦੀ ਸੀ, ਉਹ ਸਿੱਖਦੀ ਹੁੰਦੀ ਸੀ ਮਿਊਜ਼ਿਕ, ਸੋ ਬਹੁਤ ਉਹਦੀ ਵਧੀਆ ਆਵਾਜ਼ ਸੀ, ਸੋ ਉਹਨੂੰ ਵੀ ਸਿਖਾਉਣ ਦਾ ਮੌਕਾ ਮਿਲਿਆ। ਮੇਰੇ ਕੁਛ ਦੋਸਤ ਸੀ ਜੋ ਸਿੱਖਣ ਦੇ ਚਾਹਵਾਨ ਸੀ, ਉਹ ਘਰੇ ਆ ਕੇ ਸਟੂਡੀਓ 'ਚ ਉਹਨਾਂ ਦੇ ਨਾਲ ਉਹਨਾਂ ਨੂੰ ਸਿਖਾਈ ਦੀਆਂ ਚੀਜ਼ਾਂ, ਮਿਊਜ਼ਿਕ ਬਾਰੇ, ਪ੍ਰੋਡਕਸ਼ਨ ਬਾਰੇ, ਸਿੰਗਿੰਗ ਬਾਰੇ ਦੱਸੀ ਦੀਆਂ।
ਕਰੀਅਰ ਗਾਂਹ ਜਾ ਕੇ, ਅੱਗੇ ਜਾ ਕੇ ਕੋਸ਼ਿਸ਼ ਹੈ ਕਿ ਟੀਚਿੰਗ ਵਾਲੇ ਪ੍ਰੋਫੈਸ਼ਨ 'ਚ ਵੀ ਜਾਈਏ, ਬੱਚਿਆਂ ਨੂੰ ਸਿਖਾਈਏ ਜਿਹੜੀਆਂ ਚੀਜ਼ਾਂ ਅਸੀਂ ਜਿਨ੍ਹਾਂ ਨੂੰ ਅਸੀਂ ਸਹਿ ਕੇ ਇੱਥੇ ਤਾਈਂ ਆਏ ਹਾਂ, ਜਾਂ ਸਾਨੂੰ ਪਤਾ ਕਿ ਇਹ ਚੀਜ਼ਾਂ ਨਾ ਹੁੰਦੀਆਂ ਜਾਂ ਕੁਛ ਇੱਕ ਚੀਜ਼ ਇੱਦਾਂ ਦੀ ਹੁੰਦੀ ਜਿਹਦੇ ਨਾਲ ਸਾਡੀ ਲਾਈਫ ਅੱਗੇ ਬਹੁਤ ਬਿਹਤਰ ਹੋ ਜਾਂਦੀ, ਜਿਹੜੀਆਂ ਚੀਜ਼ਾਂ ਅਸੀਂ ਪਹਿਲਾਂ ਸਿੱਖ ਜਾਂਦੇ ਬੇਸਿਕਸ।
ਹੂੰ।
ਸੋ ਉਹ ਚੀਜ਼ਾਂ ਮੇਰੀ ਇੱਛਾ ਜ਼ਰੂਰ ਹੈ ਕਿ ਮੈਂ ਸਿਖਾਵਾਂ।
ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਤੇ ਉਹਨਾਂ ਨੂੰ ਕੀ ਤੁਸੀਂ ਮੈਸੇਜ ਦਿਓਗੇ?
ਉਹਨਾਂ ਨੂੰ ਮੈਂ ਜੀ ਆਪਣੀ ਲਾਈਫ ਤੋਂ ਹੀ ਸਿੱਖ ਕੇ ਉਹਨਾਂ ਨੂੰ ਮੈਸੇਜ ਦਊਂਗਾ ਕਿ ਲੇਟ ਕੁਛ ਨਹੀਂ ਹੁੰਦਾ, ਦੇਰੀ ਨਾਲ ਚੀਜ਼ ਆ ਜਾਵੇ ਕੋਈ ਗੱਲ ਨਹੀਂ, ਪਰ ਸ਼ੁਰੂਆਤ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਹਾਡੀ ਇੱਛਾ ਹੈ ਉਦੋਂ ਹੀ ਸ਼ੁਰੂਆਤ ਕਰ ਦਿਓ। ਮੈਂ ਆਪਣੀ ਲਾਈਫ 'ਚ ਕਾਫੀ ਲੇਟ ਸ਼ੁਰੂਆਤ ਕੀਤੀ ਹੈ ਇਸ ਚੀਜ਼ ਦੀ, ਪਰ ਜਦੋਂ ਸ਼ੁਰੂਆਤ ਕੀਤੀ ਮੈਨੂੰ ਉਹ ਪਹਿਲੇ ਦਿਨ ਵਾਂਗ ਹੀ ਲੱਗਦਾ, ਮੈਨੂੰ ਕਦੇ ਨਹੀਂ ਲੱਗਿਆ ਕਿ ਮੈਂ ਲੇਟ ਹਾਂ।
ਸੋ ਫਿਰ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਇੱਕ ਗੀਤ ਜਿਹੜਾ ਸੀ ਆਖਰੀ ਜਿਹੜਾ ਜ਼ਰੂਰ ਸੁਣੀਏ।
ਜੀ। ਅਤੇ ਮੈਂ ਤੁਹਾਨੂੰ ਫਿਰੋਜ਼ ਖਾਨ ਭਾਜੀ ਦਾ ਹੀ ਇੱਕ ਹੋਰ ਬੜਾ ਪਿਆਰਾ ਗੀਤ, ਸਦਾਬਹਾਰ ਗੀਤ ਹੀ ਹੈ, ਹੱਥਾਂ ਦੀਆਂ ਲਕੀਰਾਂ, 'ਤੇ ਉਹਦੀਆਂ ਕੁਛ ਲਾਈਨਾਂ ਸੁਣਾ ਦਿੰਦਾ।
ਜੀ। ਜੀ ਜ਼ਰੂਰ।
ਕੀਤਾ ਏ ਹਾਲਾਤਾਂ ਸਾਨੂੰ ਭਾਵੇਂ ਵੱਖ ਵੱਖ ਨੀ, ਮੁੱਕ ਜਾਣੀਆਂ ਨੇ ਭਾਵੇਂ ਦੂਰੀਆਂ ਏ ਲੱਖ ਨੀ। ਹੋ ਕੀਤਾ ਏ ਹਾਲਾਤਾਂ ਸਾਨੂੰ ਭਾਵੇਂ ਵੱਖ ਵੱਖ ਨੀ, ਮੁੱਕ ਜਾਣੀਆਂ ਨੇ ਭਾਵੇਂ ਦੂਰੀਆਂ ਏ ਲੱਖ ਨੀ। ਹਾਂ ਲਿਖਣ ਵਾਲਾ ਲੇਖ ਸਾਡੇ, ਹਾਏ ਲਿਖਣ ਵਾਲਾ ਲੇਖ ਸਾਡੇ ਐਨੇ ਮਾੜੇ ਵੀ ਨਹੀਂ ਲਿਖ ਸਕਦਾ। ਮੇਰੇ ਹੱਥਾਂ ਦੀਆਂ ਲਕੀਰਾਂ ਤੋਂ ਤੇਰਾ ਨਾਮ ਨਹੀਂ ਮਿਟ ਸਕਦਾ, ਮੇਰੇ ਹੱਥਾਂ ਦੀਆਂ ਲਕੀਰਾਂ ਤੋਂ ਤੇਰਾ ਨਾਮ ਨਹੀਂ ਮਿਟ ਸਕਦਾ। ਹਾਂ ਤੇਰਾ ਨਾਮ ਨਹੀਂ ਮਿਟ ਸਕਦਾ, ਹਾਂ ਤੇਰਾ ਨਾਮ ਨਹੀਂ ਮਿਟ ਸਕਦਾ, ਹੋ ਤੇਰਾ ਨਾਮ ਨਹੀਂ ਮਿਟ ਸਕਦਾ, ਤੇਰਾ ਨਾਮ ਨਹੀਂ ਮਿਟ ਸਕਦਾ।
ਕਿਆ ਬਾਤ ਹੈ ਜੀ, ਤੁਹਾਡਾ ਨਾਮ ਵੀ ਇਸੇ ਤਰੀਕੇ ਨਾਲ ਚਮਕਦਾ ਰਹੇ ਤੇ ਕਦੇ ਨਾ ਮਿਟੇ, ਸਾਡੀਆਂ ਇਹੀ ਦੁਆਵਾਂ ਨੇ। ਸੋ ਦਰਸ਼ਕਾਂ ਨੂੰ ਵੀ ਮੈਂ ਕਹਿਣਾ ਚਾਹੂੰਗੀ ਕਿ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਹਮੇਸ਼ਾ ਆਪਣੀ ਮਿਹਨਤ ਜਿਹੜੀ ਹੈ ਨਾ ਉਹ ਜਾਰੀ ਰੱਖੋ, ਕਦੇ ਵੀ ਆਪਣਾ ਹੌਸਲਾ ਨਾ ਛੱਡੋ। ਸੋ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਅੱਜ ਪਰਮ ਜੀ ਮੌਜੂਦ ਸੀ, ਤੁਸੀਂ ਇੱਥੇ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਪਰ ਇਸ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਇਹ ਦੱਸ ਦਵਾਂ ਕਿ ਸਾਡਾ ਇਹ ਪ੍ਰੋਗਰਾਮ ਨਾ ਤੁਸੀਂ ਨਾਲ ਦੀ ਨਾਲ YouTube channel ਤੇ ਵੀ ਦੇਖ ਸਕਦੇ ਹੋ। ਸੋ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਜੀ ਇਜਾਜ਼ਤ, ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।
ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।